ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਵੱਡੀ ਨਿਊਜ਼ ਸਾਹਮਣੇ ਆ ਰਹੀ ਹੈ, ਜਿਹੜੀ ਕਿ ਤਰਨ ਤਾਰਨ ਦੀ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਬਲਟੋਨਾ ਪਿੰਡ ਦੇ ਵਿੱਚ। ਤੇ ਆਪਾਂ ਸੁਣਾਉਂਦੇ ਹਾਂ ਇਸ ਨੂੰ ਵੀਡੀਓ ਤੇ ਫਿਰ ਆਪਾਂ ਕਰਦੇ ਹਾਂ ਅੱਗੇ ਦੀ ਗੱਲਬਾਤ।
ਗੈਂਗਸਟਰ ਡੋਨੀ ਬੱਲ ਨੇ ਕਥਿਤ ਪੋਸਟ 'ਚ ਕਿਹਾ ਹੈ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਮੇਰਾ ਘਰ ਢਹਿ ਢੇਰੀ ਕੀਤਾ। ਜਰਮਲ ਨੇ ਦੋ ਵਾਰ ਹਮਲਾ ਕਰਵਾਇਆ ਘਰ, ਪਰ ਬਚ ਗਿਆ। ਜਰਮਲ ਨੇ ਘਰੋਂ ਚੋਂ ਮੁੰਡੇ ਨਾਜਾਇਜ਼ ਚੁੱਕ ਲਏ, ਗੋਲੀਆਂ ਮਰਵਾਈਆਂ ਤੇ ਫੋਨ ਲਗਾ ਕੇ ਸਮਝਾਇਆ, ਪਰ ਉਹ ਸਮਝਿਆ ਨਹੀਂ। ਇਹ ਡੋਨੀ ਬੱਲ ਇਹਨਾਂ ਗੱਲਾਂ ਦਾ ਜ਼ਿਕਰ ਆਪਣੀ ਕਥਿਤ ਪੋਸਟ ਕਰ ਰਿਹਾ। ਹਾਲਾਂਕਿ ਨਿਊਜ਼ ਅਠਾਰਾਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਤੇ ਗੈਂਗਸਟਰ ਡੋਨੀ ਬੱਲ ਨੇ ਸਰਪੰਚ ਜਰਮਲ ਸਿੰਘ ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਡੋਨੀ ਬੱਲ ਨੇ ਕਥਿਤ ਪੋਸਟ 'ਚ ਲਿਖਿਆ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਮੇਰੇ ਘਰ ਨੂੰ ਆ ਰਿਹਾ ਹੈ। ਜਰਮਲ ਤੇ ਦੋ ਵਾਰ ਹਮਲਾ ਕਰਵਾਇਆ, ਪਰ ਉਹ ਬਚ ਗਿਆ। ਯਾਨੀ ਕਿ ਡੋਨੀ ਬੱਲ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਰਮਲ ਸਿੰਘ ਤੇ ਵੀ ਦੋ ਵਾਰ ਉਸ ਦੇ ਵੱਲੋਂ ਜਾਨਲੇਵਾ ਹਮਲਾ ਕਰਵਾਇਆ ਗਿਆ ਹੈ ਤੇ ਇਸ ਜਾਨਲੇਵਾ ਹਮਲਿਆਂ 'ਚ ਉਹ ਬਚ ਗਿਆ। ਜਰਮਲ ਨੇ ਘਰ ਚੋਂ ਮੁੰਡੇ ਨਾਜਾਇਜ਼ ਚੁੱਕ ਕੇ ਗੋਲੀਆਂ ਮਰਵਾਈਆਂ, ਫੋਨ ਲਗਾ ਕੇ ਸਮਝਾਇਆ, ਪਰ ਉਹ ਸੁਧਰਿਆ ਨਹੀਂ। ਤੇ ਨਿਊਜ਼ ਅਠਾਰਾਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਤੇ ਲਗਾਤਾਰ ਇਹ ਡਿਮਾਂਡ ਉੱਠ ਰਹੀ ਹੈ, ਮੰਗ ਉੱਠ ਰਹੀ ਹੈ ਕਿ ਇਹਨਾਂ ਮੁਲਜ਼ਮਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਏ। ਤੇ ਡੋਨੀ ਬੱਲ ਤੁਹਾਨੂੰ ਯਾਦ ਹੋਏਗਾ, ਹਾਲ ਫਿਲਹਾਲ ਚ ਮੋਹਾਲੀ 'ਚ ਜੋ ਮਰਡਰ ਹੋਇਆ ਸੀ ਰਾਣਾ ਬਲਾਚੌਰੀਆ ਦਾ, ਤੇ ਉਸ ਮਰਡਰ ਦੀ ਜ਼ਿੰਮੇਵਾਰੀ ਵੀ ਡੋਨੀ ਬੱਲ ਦੇ ਵੱਲੋਂ ਹੀ ਲਈ ਗਈ ਸੀ। ਤੇ ਹੁਣ ਇੱਕ ਵੱਡੀ ਘਟਨਾ ਨੂੰ ਹੋਰ ਅੰਜਾਮ ਇਸ ਦੇ ਵੱਲੋਂ ਦਿੱਤਾ ਗਿਆ ਹੈ। ਨਿਊਜ਼ ਅਠਾਰਾਂ ਤੇ ਪੋਸਟ ਪਾਈ ਗਈ ਹੈ, ਦਾਅਵਾ ਕੀਤਾ ਹੈ ਕਿ ਉਸੇ ਨੇ ਇਹ ਮਰਡਰ ਕਰਵਾਇਆ। ਹਾਲਾਂਕਿ ਨਿਊਜ਼ ਅਠਾਰਾਂ ਇਸ ਕਥਿਤ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਗੈਂਗਸਟਰ ਡੋਨੀ ਬੱਲ ਨੇ ਕਿਹਾ ਹੈ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਉਸ ਦਾ ਘਰ ਢਾਇਆ, ਢਹਿ ਢੇਰੀ ਕੀਤਾ। ਇਸ ਤੇ ਅਸੀਂ ਦੋ ਵਾਰ ਕੋਸ਼ਿਸ਼ ਕੀਤੀ ਕਿ ਇਸ ਨੂੰ ਮਾਰ ਦਿੱਤਾ ਜਾਏ, ਪਰ ਦੋ ਵਾਰ ਇਹ ਬਚ ਗਿਆ। ਲਗਾਤਾਰ ਇਸ ਦੀ ਰੇਕੀ ਕਰਵਾਈ ਜਾ ਰਹੀ ਸੀ ਤੇ ਹੁਣ ਬੀਤੇ ਕੱਲ ਦੇਰ ਸ਼ਾਮ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ 'ਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਹਾਂਜੀ, ਤੁਸੀਂ ਵੀਡੀਓ ਸੁਣੀ ਲੈਤੀ ਹੋਊਗੀ, ਜਿਹੜਾ ਕਿ ਸਰਪੰਚ ਦਾ ਵਿਆਹ ਵਾਲੇ ਘਰੇ ਜਾਂਦਾ ਹੁੰਦਾ ਤੇ ਉਹਦਾ ਇੱਕ ਦਿਨ ਦਿਹਾੜੇ ਗੋਲੀਆਂ ਮਾਰ ਕੇ ਗੈਂਗਸਟਰਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਗਾ। ਜਿਹੜਾ ਕਿ ਤੁਹਾਨੂੰ ਪਤਾ ਹੀ ਆ, ਹਰ ਦਿਨ ਇੱਕ ਇਹੋ ਜਿਹੀ ਨਿਊਜ਼ ਸਾਹਮਣੇ ਆ ਜਾਂਦੀ ਆ, ਜਿਹੜਾ ਕਿ ਗੈਂਗਸਟਰ ਖੁੱਲ੍ਹੇ ਘੁੰਮ ਰਹੇ ਨੇ ਤੇ ਹਰ ਇੱਕ ਦਿਨ ਜਿਹੜਾ ਕਿ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਨੇ। ਪਿੱਛੇ ਜਿਹਾ ਖਿਡਾਰੀ ਆ ਜਿਹੜਾ, ਤੇ ਉਹਦਾ ਵੀ ਕਤਲ ਆਈਂ ਗਰਾਊਂਡ ਦੇ ਵਿੱਚ ਹੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਵਾਰਦਾਤ ਇਹੋ ਜਿਹੀ ਕੋਈ ਨਿੱਤ ਨਵੀਂ ਕੋਈ ਸਾਹਮਣੇ ਆਉਂਦੀ ਰਹਿੰਦੀ ਆ। ਜਿਹੜਾ ਕਹਾ ਇੱਕ ਨੌਜਵਾਨ ਦੀ ਹੋਰ ਹੱਤਿਆ ਹੋਈ ਸੀ, ਜਿਹੜੀ ਕਿ ਗੱਡੀ ਨੂੰ ਟੱਕਰ ਮਾਰ ਕੇ ਤੇ ਗੋਲੀਆਂ ਮਾਰ ਕੇ ਉਹਦਾ ਵੀ ਦਿਨ ਦਿਹਾੜੀ ਕਤਲ ਕੀਤਾ ਗਿਆ ਸੀ। ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜੇ ਕਿ ਇਹ ਗੈਂਗਸਟਰ ਨੇ ਰੋਜ਼ ਅੰਜਾਮ ਦਿੰਦੇ ਨੇ ਤੇ ਕਿਤੇ ਕਿ ਇਹ ਸਰਕਾਰਾਂ ਦੀ ਵੀ ਅਣਗਹਿਲੀ ਹੈ, ਜਿਹੜੀ ਕਿ ਇਹ ਖੁੱਲ੍ਹੇ ਘੁੰਮ ਰਹੇ ਨੇ। ਇਹਨਾਂ 'ਤੇ ਕੋਈ ਵੀ ਨੱਥ ਪਾਈ ਨਹੀਂ ਜਾ ਸਕਦੀ। ਰੋਜ਼ ਮਾਵਾਂ ਦੇ ਪੁੱਤ ਇਹੋ ਜਿਹੇ ਖੁੰਝਦੇ ਨੇ ਤੇ ਪਤਾ ਨਹੀਂ ਕਿੰਨੀਆਂ ਕੁ ਇਹੋ ਜਿਹੀਆਂ ਹੋਰ ਵਾਰਦਾਤਾਂ ਹੋਣਗੀਆਂ।
ਜਿਹੜਾ ਕਿ ਸਰਕਾਰਾਂ ਜਮੀ ਅੱਖਾਂ ਮੀਚੀ ਬੈਠੀਆਂ, ਹੱਥ ਤੇ ਹੱਥ ਧਰੀ ਬੈਠੀਆਂ ਨੇ ਤੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਘਰ ਹਜੇ ਉੱਜੜਨੇ ਨੇ, ਜੇ ਕਿਤੇ ਐਵੇਂ ਜ਼ਿਕਰੀ ਇਹ ਖੁੱਲ੍ਹੇ ਘੁੰਮਦੇ ਰਹੇ। ਉਹਨੂੰ ਵਿਚਾਰੇ ਨੂੰ, ਸਰਪੰਚ ਨੂੰ ਤਾਂ ਪਤਾ ਵੀ ਨਹੀਂ ਸੀਗਾ, ਆਪਦੇ ਖੁਸ਼ੀ ਦੇ ਮਾਹੌਲ 'ਚ ਚੱਲਿਆ ਸੀ ਵੀ ਉੱਥੇ ਕੀ ਹੋ ਜੂ। ਤੇ ਜਿਹੜਾ ਕਿ ਦਿਨ ਦਿਹਾੜੇ ਗੋਲੀਆਂ ਮਾਰ ਕੇ ਅਚਾਨਚੱਕ ਹੀ ਉਹਦੀ ਵਿਚਾਰੇ ਦੀ ਮੌ ਮੌਕੇ 'ਤੇ ਜਿਹੜੀ ਮੌਤ ਹੋ ਜਾਂਦੀ ਆ। ਤੇ ਜੇ ਸਰਕਾਰਾਂ ਚਾਹੁਣ ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਆ, ਪਰ ਨਹੀਂ, ਇਹ ਖੁੱਲ੍ਹੇ ਘੁੰਮ ਰਹੇ ਨੇ, ਪਤਾ ਨਹੀਂ ਹਜੇ ਕਿੰਨੇ ਕੁ ਘਰ ਉੱਜੜਨੇ ਬਾਕੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।